ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਪਿੰਡ ਭਲੂਰ ਗਰਾਊਂਡਾਂ ਦੇ ਵਿੱਚ ਜਿਵੇਂ ਪ੍ਰੈਕਟਿਸ ਲੱਗਦੀ ਆ, ਸੋ ਜਿਹੜੇ ਤਾਂ ਰਨਿੰਗ ਕਰਦੇ ਆ ਉਹਨਾਂ ਵਾਸਤੇ ਬੂਟ ਗਗਨ UK ਵੱਲੋਂ ਉਹਨਾਂ ਦੇ ਪਿਤਾ ਜੀ ਅੱਜ ਪਹੁੰਚੇ ਇੱਥੇ ਤੇ 62 ਕਿਲੋ ਵਾਲਿਆਂ ਨੂੰ ਤੇ ਓਪਨ ਵਾਲਿਆਂ ਨੂੰ ਇੱਥੇ ਕਿੱਟਾਂ ਦਿੱਤੀਆਂ ਜਾ ਰਹੀਆਂ। ਸੋ ਜਿਹੜੇ ਰੋਜ਼ ਰਨਿੰਗ ਕਰਦੇ ਨੇ ਉਹਨਾਂ ਵਾਸਤੇ ਬੂਟਾਂ ਦੀ ਸੇਵਾ ਆਈ ਆ। ਸੋ ਇਹ ਬਹੁਤ ਵਧੀਆ ਉਪਰਾਲਾ ਤੇ ਬਹੁਤ ਅਸੀਂ ਧੰਨਵਾਦ ਕਰਦੇ ਆ। ਸੋ ਗਗਨ UK, ਉਹਨਾਂ ਦੇ ਪਿਤਾ ਜੀ ਇੱਥੇ ਹੁਣ ਕਿੱਟਾਂ ਵੰਡ ਰਹੇ ਆ ਸਾਰਿਆਂ ਨੂੰ। ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਸੋ ਬਹੁਤ ਵਧੀਆ ਸੇਵਾ, ਸੋ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਆ ਗਗਨ UK ਵੀਰ ਦਾ। ਸੋ ਉਹਨਾਂ ਦੇ ਪਿਤਾ ਜੀ ਅੱਜ ਇੱਥੇ 62 ਕਿਲੋ ਵਾਲਿਆਂ ਨੂੰ ਇੱਥੇ ਕਿੱਟਾਂ ਤੇ ਓਪਨ ਵਾਲੇ ਵੀਰਾਂ ਨੂੰ ਵੀ ਕਿੱਟਾਂ, ਜਿਹੜੇ ਇੱਥੇ ਹਰ ਰੋਜ਼ ਪ੍ਰੈਕਟਿਸ ਕਰਦੇ ਆ। ਤੇ ਆਹ ਜਿਹੜੇ ਬੱਚੇ ਆ ਜਿਹੜੇ ਹਰ ਰੋਜ਼ ਰਨਿੰਗ ਕਰਦੇ ਆ, ਉਹਨਾਂ ਵਾਸਤੇ ਇੱਥੇ ਬੂਟਾਂ ਦੀ ਸੇਵਾ ਆਈ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਇਸੇ ਤਰ੍ਹਾਂ ਹੀ ਸਾਰੇ ਵੀਰ ਹੋਰ ਵੀ ਇਸੇ ਤਰ੍ਹਾਂ ਸਪੋਰਟ ਕਰੋ ਤੇ ਵੱਧ ਤੋਂ ਵੱਧ ਇਦਾਂ ਹੀ ਸਪੋਰਟ ਕਰੋ ਤੇ ਬੱਚੇ ਹੋਰ ਵੀ ਆਪਣੇ ਗਰਾਊਂਡਾਂ ਦੇ ਨਾਲ ਜੁੜਨ। ਸੋ ਉਹਨਾਂ ਦੇ ਪਿਤਾ ਜੀ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ
ਬਹੁਤ ਬਹੁਤ ਧੰਨਵਾਦ ਬਾਈ ਗਗਨ UK ਦਾ, ਉਹਨਾਂ ਨੇ ਸਾਰੇ 62 ਕਿਲੋ ਵਾਲੇ ਮੁੰਡਿਆਂ ਨੂੰ ਕਿੱਟਾਂ ਵੰਡ ਕੇ, ਓਪਨ ਵਾਲਿਆਂ ਨੂੰ ਤੇ ਜਿੰਨੇ ਵੀ ਮੁੰਡੇ ਰਨਿੰਗ ਕਰਨ ਆਉਂਦੇ ਸੀ ਸਾਰੇ ਬਹੁਤ ਬਹੁਤ ਧੰਨਵਾਦ ਉਹਨਾਂ ਦੇ ਪਰਿਵਾਰ ਦਾ।
ਜੀ। ਲਓ ਜੀ, ਸਾਰੇ ਪਰਿਵਾਰ ਦਾ ਸਾਰਿਆਂ ਵੱਲੋਂ ਬਈ ਬਹੁਤ ਬਹੁਤ ਧੰਨਵਾਦ ਆ। ਸੋ ਇਦਾਂ ਹੀ ਸਾਰੇ ਜਣੇ ਸਪੋਰਟ ਕਰਦੇ ਰਹੋ। ਸੋ ਸਾਰੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ।
ਹੋਰ ਗਰਾਊਂਡ ਦੇ ਨਾਲ ਕਿ ਗਾਂਹ ਨੂੰ ਵੀ ਕਿੱਟਾਂ ਹੋਰ ਦਿੱਤੀਆਂ ਜਾਣਗੀਆਂ ਤੇ ਬੂਟਾਂ ਦੀ ਸੇਵਾ ਵੀ ਦਿੱਤੀ ਜਾਊਗੀ। ਤੇ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਆਪਦੇ ਬੱਚਿਆਂ ਨੂੰ ਗਰਾਊਂਡ 'ਚ ਭੇਜੋ ਤੇ ਗਰਾਊਂਡ ਦੀ ਰੌਣਕ ਵਧਾਈਏ ਆਪਾਂ ਸਾਰੇ ਪਹਿਲਾਂ ਤੋਂ। ਧੰਨਵਾਦ ਜੀ ਸਾਰਿਆਂ ਦਾ।
ਲਓ ਜੀ, ਸਾਰਿਆਂ ਨੂੰ ਬੇਨਤੀ ਆ, ਸੋ ਸਾਰੇ ਜਿੰਨੇ ਵੀ ਆਪਣੇ ਪਿੰਡ ਦੇ ਆ, ਸੋ ਸਾਰੇ ਜਾਣੇ ਜਰੂਰ ਆਪਣੇ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੋ। ਸੋ ਸਾਰਿਆਂ ਨੂੰ ਬੱਚਿਆਂ ਨੂੰ ਆਪਾਂ ਗਰਾਊਂਡਾਂ ਦੇ ਨਾਲ ਜੋੜਾਂਗੇ ਤਾਂ ਜਿਸ ਤਰ੍ਹਾਂ ਅੱਜ ਸੇਵਾ ਆਈ ਆ, ਸਾਰਿਆਂ ਦੀ ਇਦਾਂ ਹੀ ਹੌਸਲਾ ਅਫਜ਼ਾਈ ਹੋਊਗੀ। ਸੋ ਸਾਰੇ ਬੱਚੇ, ਸਾਰੇ ਮਾਪਿਆਂ ਨੂੰ ਬੇਨਤੀ ਆ ਕਿ ਸਾਰਿਆਂ ਨੂੰ ਗਰਾਊਂਡ ਦੇ ਨਾਲ ਭੇਜਿਆ ਕਰੋ, ਗਰਾਊਂਡ 'ਚ ਭੇਜਿਆ ਕਰੋ ਤਾਂ ਜੋ ਕਿ ਨਸ਼ਿਆਂ ਤੋਂ ਵੀ ਦੂਰ ਰਹਿਣਗੇ, ਸੋ ਮੋਬਾਈਲਾਂ ਤੋਂ ਵੀ ਦੂਰ ਰਹਿਣਗੇ। ਕਾਫੀ ਬੱਚੇ ਅੱਗੇ ਨਾਲੋਂ ਵਧੇ ਆ। ਆਹ ਸਾਰੀ ਛੋਟੀ ਪਨੀਰੀ ਆ ਤੇ ਇਦਾਂ ਹੀ ਸਾਰੇ ਗਰਾਊਂਡਾਂ ਦੇ ਨਾਲ ਜੁੜੇ ਰਹਿਣ। ਤੇ ਇਦਾਂ ਦੇ ਪਰਿਵਾਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਬੱਚੇ, ਜਿਹੜੇ ਨੌਜਵਾਨ ਆ, ਵੱਡੇ ਛੋਟੇ ਸਾਰੇ ਆਉਂਦੇ ਆ ਗਰਾਊਂਡਾਂ ਤੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਗਗਨ UK ਵੀਰ ਵੱਲੋਂ ਇੱਕ ਸੇਵਾ ਕੀਤੀ ਗਈ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਗਰਾਊਂਡਾਂ ਦੇ ਨਾਲ।
ਬਾਈ ਗਗਨ UK ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ 62 ਕਿਲੋ ਵਾਲੇ ਮੁੰਡਿਆਂ ਨੂੰ ਤੇ ਓਪਨ ਵਾਲਿਆਂ ਨੂੰ ਕਿੱਟਾਂ ਦਿੱਤੀਆਂ। ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ।
ਲਓ ਜੀ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਬਹੁਤ ਸੋਹਣੀਆਂ ਕਿੱਟਾਂ ਬਾਈ ਵੀਰ ਨੇ ਦਿੱਤੀਆਂ। ਸੋ ਬਹੁਤ ਧੰਨਵਾਦ।
ਇੱਕ ਦੋ ਪਲੇਅਰ ਰਹਿੰਦੇ ਆ, ਉਹਨਾਂ ਦੀਆਂ ਕਿੱਟਾਂ ਆ ਗਈਆਂ, ਉਹਨਾਂ ਨੂੰ ਬਾਅਦ ਚ ਦੇ ਦਾਂਗੇ। ਅੱਜ ਮੌਸਮ ਖਰਾਬ ਕਰਕੇ ਆਏ ਨੇ।
ਜਿਹੜੇ ਵੀ ਖਿਡਾਰੀ ਆਏ ਨਹੀਂ, ਸੋ ਆਹ ਮਗਰ ਨਾਮ ਵੀ ਲਿਖੇ ਆ, ਆਹ ਦੇਖ ਲਓ ਤੁਸੀਂ। ਬਹੁਤ ਸੋਹਣੀਆਂ ਬਾਈ ਨੇ ਦਿੱਤੀਆਂ ਤੇ ਬਹੁਤ ਬਹੁਤ ਧੰਨਵਾਦ ਬਾਈ। ਬਾਕੀ ਪਲੇਅਰਾਂ ਨੇ ਕੁਝ ਨਹੀਂ ਹਜੇ ਪਾਉਣੀਆਂ ਤੇ ਬਾਕੀ ਬਹੁਤ ਵਧੀਆ ਵੀਰ ਦਾ ਕੰਮ ਆ ਬਈ, ਸੇਵਾ ਲੇਖੇ ਲੱਗੇ। ਸੋ ਬਹੁਤ ਵਧੀਆ ਕੰਮ ਆ ਵੀਰ ਦਾ ਬਾਈ। ਆਹ ਕਲਰ ਹੈਗਾ ਬਈ ਓਪਨ ਵਾਲਿਆਂ ਵਾਸਤੇ। ਸੋ ਆਹ ਤੁਸੀਂ ਦੇਖ ਲਓ, ਰੈੱਡ ਕਲਰ ਦੀਆਂ। ਸੋ ਵਧੀਆ ਬਈ।
ਆ ਕੀਪੇ ਦੀ ਆ ਗਈ ਮੇਰੇ ਕੋਲੇ ਓਏ।
ਦੀਪ ਭਲੂਰ। ਲੈ ਜੀ, ਵਾਈਟ ਰੰਗ ਦੀ, ਵਾਈਟ ਤੇ ਬਲੈਕ। ਬਾਕੀ ਰੈੱਡ ਆ।